ਬੈਠਾ, ਤਾਂ ਉਹਦੇ ਵਿੱਚੋਂ ਜਿਹੜੀਆਂ ਹੁਣ ਮੀਟਿੰਗਾਂ ਹੋਣੀਆਂ, ਅਧਿਕਾਰੀਆਂ ਨੇ ਰਾਤ ਨੂੰ ਅੱਠ ਵਜੇ ਖਨੌਰੀ ਬਾਰਡਰ ਤੇ ਆਉਣਾ, ਫੋਰਸ ਲੈ ਕੇ ਆਉਣਾ, ਡਾਕਟਰਾਂ ਦੀ ਟੀਮ 'ਚ ਵਾਧਾ ਕਰਨਾ, ਤਾਂ ਇਹਦੀ ਅੰਦਰੋਂ ਭਾਵੇਂ ਉੱਤੋਂ ਗੱਲਬਾਤ ਲੱਗ ਰਹੀ ਹੈ, ਅੰਦਰੋਂ ਚੱਕਣ ਵਾਲੀ ਜਿਹੜੀ ਤਿਆਰੀ ਹੈ। ਕਿਸੇ ਵੇਲੇ ਵੀ ਆਪਾਂ ਜਿੱਤਿਆ ਉਹ ਮੋਰਚਾ, ਹਾਰ ਨਾ ਜਾਈਏ। ਅਪੀਲ ਹੈ ਕਿ ਅਸੀਂ ਸਾਢੇ ਬਾਰਾਂ ਹਜ਼ਾਰ ਪਿੰਡ ਅਸੀਂ ਪੰਜਾਬੀ ਕਹਾਉਂਦੇ ਹਾਂ, ਇੱਕ ਇੱਕ ਟਰਾਲੀ ਦੀ ਮੰਗ ਕਰੀ ਆ ਸਾਰੇ ਪੰਜਾਬ ਦੇ ਵਿੱਚੋਂ, ਇੱਕ ਟਰਾਲੀ ਦਸ ਪੰਦਰਾਂ ਪੰਦਰਾਂ ਬੰਦੇ ਟਰਾਲੀ 'ਚ ਬਹਾ ਕੇ ਉਹਨਾਂ ਨੂੰ ਰਾਸ਼ਨ ਦੇ ਕੇ ਬਿਸਤਰੇ ਲੈ ਕੇ ਖਨੌਰੀ ਨੂੰ ਤੋਰ ਦਿਓ। ਸਾਢੇ ਬਾਰਾਂ ਹਜ਼ਾਰ ਟਰਾਲੀ ਇੱਥੇ ਖੜੀ ਹੋਵੇ, ਕੋਈ ਸਰਕਾਰ ਹਿਲਾ ਨਹੀਂ ਸਕਦੀ, ਮੋਰਚਾ ਜਿੱਤ ਲਾਂਗੇ। ਇਹ ਅਪੀਲ ਨੂੰ ਪ੍ਰਵਾਨ ਕਰਿਓ ਕਿ ਡੱਲੇਵਾਲ ਸਾਹਿਬ ਵੱਲੋਂ ਇਹੀ ਬੇਨਤੀ ਹੈ ਬਈ ਮੇਰੀ ਸਿਹਤ ਦਾ ਖਿਆਲ ਨਾ ਕਰੋ, ਮੈਨੂੰ ਕਿਤੇ ਚੱਕ ਕੇ ਲੈ ਜੇ ਪੁਲਿਸ, ਮੇਰੀ ਸਿਆਸੀ ਮੌਤ ਨਾ ਕਰ ਦਿਓ। ਇਹ ਸਾਨੂੰ ਸਾਰੇ ਉਹ ਬਾਰ-ਬਾਰ ਕਹਿੰਦੇ ਨੇ ਵੀ ਪਹਿਰਾ ਜਿਹੜਾ ਸਖਤ ਕਰ ਦਿਓ, ਕਿਸੇ ਵੇਲੇ ਦੀ ਸਰਕਾਰ ਜਿੱਧਰ ਦੀ ਹਮਲਾ ਕਰਦੀ ਹੈ ਤਾਂ ਉਹਦਾ ਟਾਕਰਾ ਕਰਨ ਲਈ ਆਪਾਂ ਤਿਆਰ ਕਰੀਏ। ਇਹ ਮੇਰੀ ਅਪੀਲ ਨੂੰ ਪੰਜਾਬੀਓ ਪ੍ਰਵਾਨ ਕਰੋਗੇ। ਘਰਾਂ ਚੋਂ ਉੱਠ ਕੇ ਸੜਕਾਂ ਤੇ ਆਈਏ, ਸੜਕਾਂ ਤੇ ਆਪਾਂ ਜੇ ਖਨੌਰੀ ਆ ਜਾਂਦੇ ਹਾਂ ਫਿਰ ਤਾਕਤ ਨਹੀਂ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ। ਮੇਰੇ ਨਾਲ ਸਾਰੀ ਜਿਹੜੀ ਟੀਮ ਹੈ, ਲੱਖਾ ਸਿਧਾਣਾ ਵੀ ਬੈਠੇ ਨੇ, ਰਾਜ ਖਾਲਸਾ ਵੀ ਬੈਠਾ ਹੈ, ਤਾਂ ਹੋਰ ਵੀ ਸਾਡੇ ਜਿਹੜੇ ਨੌਜਵਾਨ ਜੁੜੇ ਨੇ। ਵੇਖੋ ਇਹਨਾਂ ਤੇ ਵੀ ਬਹੁਤ ਚਰਚਾ ਹੁੰਦੀ ਹੈ। ਇਹਨਾਂ ਨੇ ਸਾਰੀ ਸਥਿਤੀ ਨੂੰ ਭਾਫ ਕੇ ਟੈਂਟ ਲਾ ਲਏ, ਇੱਥੇ ਟੈਂਟ ਲਾ ਕੇ ਪਹਿਰਾ ਦੇ ਰਹੇ ਨੇ ਸਾਡੇ ਕਿਸਾਨਾਂ ਨਾਲ। ਫਰਜ਼ ਭਰਾਵੋ ਆਪਣਾ ਬਣਦਾ, ਜਿਹੜੇ ਅਸੀਂ ਕਹਿੰਦੇ ਵੀ ਸਾਡੀ ਖੇਤੀ ਲੁੱਟਣ ਨਹੀਂ ਦੇਣੀ, ਤੁਹਾਡੀ ਖੇਤੀ ਦੀ ਰਾਖੀ ਲਈ ਇਹ ਨੌਜਵਾਨ ਅੱਜ ਡਟੇ ਹੋਏ ਨੇ। ਇਹ ਸਵਾਲ ਜਾਂ ਸੁਣ ਕੇ ਵੀ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਵੀ ਯਾਰ ਧਰਨਿਆਂ ਤੇ ਮੁਜ਼ਾਹਰਿਆਂ ਤੇ ਬਜ਼ੁਰਗ ਦਿੰਦੇ ਆ, ਨੌਜਵਾਨ ਨਹੀਂ ਦਿਸਦੇ। ਅੱਜ ਭਰਾਵੋ ਬਜ਼ੁਰਗ ਤਾਂ ਰਜਾਈਆਂ 'ਚ ਬੈਠੇ ਆ, ਨੌਜਵਾਨ ਇੱਥੇ ਬੈਠੇ ਨੇ। ਆਪਾਂ ਆਈਏ, ਜਿਹਨੇ ਆਪਾਂ ਕਰਜ਼ਾ ਚੜਾਇਆ, ਸਾਡੇ ਨੌਜਵਾਨਾਂ ਨੇ ਤਾਂ ਚੜਾਇਆ ਨਹੀਂ, ਲਿਮਟਾਂ ਤੇ ਗੂਠੇ ਤਾਂ ਅਸੀਂ ਲਾਏ ਨੇ, ਬੈਂਕਾਂ ਤੱਕ ਜ਼ਮੀਨਾਂ ਗਹਿਣੇ ਅਸੀਂ ਕੀਤੀਆਂ, ਇਹਨੂੰ ਲਾਹੁਣ ਲਈ ਫਿਰ ਇਹ ਲੜਨ, ਆਪਾਂ ਆਈਏ। ਜੇ ਆਪਾਂ ਤੋਂ ਕਰਜ਼ਾ ਚੜਿਆ ਤੇ ਇਹਨੂੰ ਲਾਹੀਏ। ਮੇਰੀ ਅਪੀਲ ਹੈ। ਰਾਜ ਖਾਲਸਾ ਜੀ ਵੀ ਦੋ ਮਿੰਟ ਆਪਣੇ ਬੋਲ ਸ਼ਬਦ ਬਾਈ ਵੀ ਬੋਲ ਦੂਗਾ, ਤੇ ਦੋ ਮਿੰਟ ਬੋਲ।
ਬਾ ਬਾਈ ਬਾਈ ਬੋਲਦਾ ਜੀ, ਬਾਈ ਬੋਲ, ਹਾਂ ਬਾਈ ਇਹ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਕਾਕਾ ਜੀ ਨੇ ਤੁਹਾਨੂੰ ਜਿਹੜੀ ਅਪੀਲ ਕੀਤੀ ਹੈ, ਭਰਾਵੋ ਆ ਜਾਓ, ਹੁਣ ਘਰਾਂ 'ਚ ਬੈਠਣ ਦਾ ਵੇਲਾ ਹੈ ਨਹੀਂ। ਬਾਅਦ ਦੇ ਵਿੱਚ ਭੋਗਾਂ ਤੇ ਇਕੱਠ ਕਰਨਾ, ਬਾਅਦ ਦੇ ਵਿੱਚ ਸ਼ਰਧਾਂਜਲੀਆਂ ਦੇਣੀਆਂ, ਉਹਦਾ ਕੋਈ ਫਾਇਦਾ ਨਹੀਂ। ਜਿਉਂਦੇ ਬੰਦੇ ਦਾ ਆਪਾਂ ਜਿੰਨਾ ਸਾਥ ਦੇ ਲਾਂਗੇ ਬਾਈ, ਓਨੀ ਫਾਇਦਾ ਹੈ। ਸੋ ਆਓ, ਪ੍ਰਸ਼ਾਸਨ ਆਪਦੀਆਂ ਤਿਆਰੀਆਂ ਕਰੀ ਖੜਾ ਹੈ।
ਸੋ ਆਪਾਂ ਵੀ ਬਾਈ ਨੌਜਵਾਨੋਂ ਆ ਕੇ ਆਪਣੀਆਂ ਤਿਆਰੀਆਂ ਕਰੀਏ। ਸੋ ਇਹਨਾਂ ਬਜ਼ੁਰਗਾਂ ਦਾ ਸਾਥ ਆਪਾਂ ਨੂੰ ਦੇਣਾ ਹੀ ਪੈਣਾ, ਜੇ ਨਾ ਦਿੱਤਾ ਤੇ ਫਿਰ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਣਾ। ਸੋ ਆ ਜਾਓ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਪਿੰਡਾਂ ਚੋਂ ਨਿਕਲ ਕੇ ਹੰਬਲਾ ਮਾਰੀਏ ਤੇ ਮੋਰਚਾ ਹੁਣ ਸਿਖਰਾਂ ਤੇ ਹੈ। ਜੇ ਆਪਾਂ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਵੱਡਾ ਇਕੱਠ ਦਿਖਾ ਦਈਏ ਨਾ ਇੱਥੇ, ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ। ਸੋ ਵੱਡੀ ਗਿਣਤੀ ਦੇ ਵਿੱਚ ਬਾਈ ਵੱਧ ਤੋਂ ਵੱਧ ਖਨੌਰੀ ਮੋਰਚੇ ਦੇ ਉੱਤੇ ਹਾਜ਼ਰੀਆਂ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਹੁਣ ਘਰਾਂ 'ਚ ਬੈਠੇ ਡੱਲੇਵਾਲ ਸਾਹਿਬ ਦੀ ਮੌਤ ਨੂੰ ਨਾ ਉਡੀਕੋ, ਸੋਨੂੰ ਖਨੌਰੀ ਉਡੀਕਦਾ। ਹੁਣੀ ਇੱਥੇ ਅੱਧਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸ਼ੁਕਲਾ ਜੀ ਆ, ਆ ਕੇ ਗਏ ਨੇ, ਨਾਲ ਹੋਰ ਅਧਿਕਾਰੀ ਆ ਕੇ ਗਏ ਨੇ, ਨਾਲ ਸੀਆਈਡੀ ਤੁਰੀ ਫਿਰਦੀ ਆ ਲਗਾਤਾਰ। ਦਰਅਸਲ ਦੇ ਵਿੱਚ ਉਹ ਸਾਰਾ ਭਾਂਪ ਰਹੇ ਆ ਵੀ ਕਿੰਨੀਆਂ ਕੁ ਤਿਆਰੀਆਂ ਨੇ। ਉਹ ਜੋ ਸੁਪਰੀਮ ਕੋਰਟ ਆ, ਜਿਵੇਂ ਕਾਕਾ ਸਿੰਘ ਕੋਰੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਵੀ ਤੁਹਾਨੂੰ ਘੇਰਨ ਦੀ ਤਿਆਰੀ ਆ ਤੇ ਇੱਥੋਂ ਚੱਕ ਕੇ ਲਿਜਾਣ ਦੀ ਵੀ ਤਿਆਰੀ ਆ। ਤੁਹਾਨੂੰ ਇੱਕ ਗੱਲ ਦੱਸ ਦੇਣਾ, ਆਪਾਂ ਜਿੱਤਿਆ ਹੋਇਆ ਮੋਰਚਾ, ਇਹ ਮੋਰਚਾ ਜਿੱਤੀ ਬੈਠੇ ਆ ਆਪਾਂ। ਜੇ ਇੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਿਆ, ਆਪਾਂ ਜਿੱਤਿਆ ਜਿਤਾਇਆ ਮੋਰਚਾ ਹਾਰ ਜਾਣਾ। ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਆ ਪੰਜਾਬੀਆਂ ਦੇ, ਬਹੁਤ ਵੱਡੀ ਲਾਹਨਤ ਹੋਣੀ ਹੈ ਕਿ ਅਸੀਂ ਆਪਣੇ ਆਗੂ ਨੂੰ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕੇ। ਸਾਡਾ ਫਰਜ਼ ਬਣਦਾ। ਬਿਲਕੁਲ ਕਾਕਾ ਸਿੰਘ ਨੇ ਕਿਹਾ ਕਿ ਲੋਕਾਂ ਦੇ ਸ਼ਿਕਵੇ ਸੀਗੇ ਵੀ ਲੀਡਰ ਲੋਕਾਂ ਨੂੰ ਅੱਗੇ ਕਰ ਦਿੰਦਾ, ਲੀਡਰ ਪਿੱਛੇ ਰਹਿੰਦੇ ਆ। ਹੁਣ ਥੋੜਾ ਲੀਡਰ ਬੈਠਾ, ਹੁਣ ਤਾਂ ਉਹਦਾ ਕੋਈ ਮਕਸਦ ਨਹੀਂ ਰਹਿ ਗਿਆ, ਜਿਹਦਾ ਪਤਾ ਨਹੀਂ ਪਲ ਦਾ ਨਹੀਂ ਪਤਾ ਵੀ ਕੀ ਵਾਪਰ ਜਾਣਾ ਮਗਰੋਂ, ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਚੱਲ ਗਏ ਜੀ, ਇੱਥੇ ਆ ਗਏ ਜੀ। ਹੁਣ ਤੁਹਾਨੂੰ ਬੇਨਤੀ ਆ, ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਹੈ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਚੋਂ ਨਿਕਲ ਆਵੇ, ਪੰਜ ਦਿਨ ਚਾਰ ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ, ਉਦੋਂ ਬਾਅਦ ਵਾਪਸ ਜਾ ਕੇ ਫਿਰ ਅਗਲੀਆਂ ਟਰਾਲੀਆਂ ਆਉਣ। ਰਾਤ ਨੂੰ ਅਪੀਲ ਕਰਦੇ ਆ, ਜਿੰਨੇ ਭਰਾ, ਜਿੰਨੀਆਂ ਸਾਡੀਆਂ ਮਾਵਾਂ ਤੁਹਾਨੂੰ ਦਿਖਾਉਣੇ ਆ ਤੇ ਸਾਰੇ ਮਰਜ਼ੀ ਬੜੇ ਬੈਠੇ ਆ, ਉਹ ਪੰਡਾਲ 'ਚ ਮੈਂ ਲੈ ਕੇ ਚੱਲਦਾ,
ਖੜੇ ਹੋ ਕੇ ਜਾਓ।
ਮੈਂ ਆਜੋ ਆਜੋ ਲੈ ਕੇ ਚੱਲਦੇ ਆ ਤੁਹਾਨੂੰ। ਬਲਦੇਵ ਸਿੰਘ ਸਿਰਸਾ ਜੀ ਜਿਹੜੇ ਹਮੇਸ਼ਾ ਸਿੰਘੂ ਬਾਰਡਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਕੁਝ ਫੜਦੇ ਰਹੇ ਨੇ ਬੰਦੇ ਬੰਦੇ ਬਾੜ ਤੇ। ਖਾਲਸਾ ਜੀ ਕੀ ਹਾਲ ਆ? ਤੇ ਆ ਸਾਡੀਆਂ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ,
ਅੱਧੀ ਵੀਡੀਓ ਕੱਟੀ ਗਈ, ਤੇ ਆਪਾਂ ਉੱਦਾਂ ਅਪਲੋਡ ਕਰਨੀ ਸੀ, ਉਹ ਸਿੰਪਲ ਬਣਾਉਂਦੇ।
ਆ ਸਾਡੇ ਬਜ਼ੁਰਗ ਬੈਠੇ ਨੇ। ਖਾ ਦੇ ਬਈ ਸਾਰਾ
ਉਹ ਕੱਟੀ ਗਈ ਨਾ, ਮੂਹਰੋਂ ਕੱਟੀ ਗਈ ਨਾ। ਕਿੰਨੀ ਕੁ ਕੱਟੀ ਗਈ?
ਲਓ ਵੀ ਆਪਣੇ ਮਾੜੇ ਮਾੜੇ ਚਿਹਰੇ ਦਿਖਾ ਲਓ ਕਿਹੜਾ ਮਾਰ ਕੇ ਹਾਕ ਪੰਜਾਬ ਦੇ ਲੋਕਾਂ ਨੂੰ।
ਸਾਰੀ ਕੱਟੀ ਗਈ ਮੂਹਰੋਂ। ਵੱਡੀ ਗੱਲ ਵਾਲੀ ਕਿਹੜੀ ਗੱਲ ਆ? ਕੋਈ ਨਾ, ਕੋਈ ਕੋਈ ਨਹੀਂ ਭਾਈ ਚਲੋ ਆਇਆ ਇੱਕ ਮਿੰਟ।
ਆ ਖੜੇ ਜੀ ਇੱਧਰ।
ਤੇ ਤੁਹਾਡੇ ਹੌਸਲੇ ਨਾਲ, ਤੁਹਾਡੇ ਆਸ਼ੀਰਵਾਦ ਨਾਲ ਹੀ ਅਸੀਂ ਲੜਦੇ ਆ। ਸਾਰੇ ਰਲ ਮਿਲ ਕੇ ਅੱਜ ਇੱਥੇ ਇਕੱਠੇ ਹੋਏ ਆ। ਆ ਸਾਰੇ ਉਹ ਪਹਿਰੇਦਾਰੀ ਆ, ਸਖਤ ਪਹਿਰੇਦਾਰੀ ਆ ਵੀ ਸਰਕਾਰ ਲਾਸ਼ਾਂ ਤੋਂ ਦੀ ਲੰਘ ਕੇ ਤਾਂ ਡੱਲੇਵਾਲ ਸਾਹਿਬ ਨੂੰ ਲਿਜਾ ਸਕਦੀ ਆ, ਪਰ ਉਦੋਂ ਪਹਿਲਾਂ ਇੱਥੇ ਇਹ ਭੁੱਲ ਜਾਣ, ਕਿਸੇ ਭੁਲੇਖੇ 'ਚ ਨਾ ਰਹਿਣ। ਸਰਕਾਰ ਨੂੰ ਵੀ ਆ ਵੀ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਜੇ ਸੁਪਰੀਮ ਕੋਰਟ ਰਾਹੀਂ ਤੁਸੀਂ ਇਹ ਗੱਲ ਕਰਦੇ ਹੋ ਕਿ ਸੁਪਰੀਮ ਕੋਰਟ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ, ਜੱਜ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਜੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਇੰਨਾ ਫਿਕਰ ਆ ਜੱਜ ਸਾਹਿਬ, ਤਾਂ ਸਾਡੀਆਂ ਉਹ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਬਹਿਸ ਹੋਣੀ ਹੈ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ। ਪਾਰਲੀਮੈਂਟ ਦੇ ਵਿੱਚ ਉਹ ਮੰਗਾਂ ਜਿਹੜੀਆਂ ਸੈਸ਼ਨ ਚੱਲ ਰਿਹਾ ਮੰਨ ਜਾਣ ਤਾਂ ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈਗਾ। ਵੱਡਾ ਦਿਲ ਦਿਖਾਉਣਾ ਚਾਹੀਦਾ, ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ, ਨਾ ਕਿ ਸਾਨੂੰ ਤੁਸੀਂ ਘੇਰਨ ਦੀ ਬਜਾਏ, ਕੁੱਟਣ ਦੀ ਬਜਾਏ, ਮਾਰਨ ਕੁੱਟਣ ਦੱਬਣ ਦੀ ਬਜਾਏ ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ। ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਅਸੀਂ ਹੁਣ ਆਪਣੇ ਖੇਤ ਨਹੀਂ ਛੱਡਣੇ, ਸਾਡੇ ਖੇਤ ਖੋਹਣ ਨੂੰ ਆ ਗਏ, ਸਾਡੀ ਧਰਤੀ ਖੋਹਣ ਨੂੰ ਆ ਗਏ। ਹੁਣ ਅਸੀਂ ਆਪਣੇ ਖੇਤ, ਆਪਣੀ ਧਰਤੀ, ਆਪਣੀਆਂ ਨਸਲਾਂ, ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ, ਘਰਾਂ 'ਚ ਬੈਠਣ ਦਾ ਵੇਲਾ ਨਹੀਂ। ਲੈ ਵੀ ਸਾਰੇ ਜੈਕਾਰਾ ਛੱਡਾਂਗੇ ਹੁਣ, ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇੱਥੋਂ ਮਾਰੋ ਤੁਸੀਂ ਸਾਰੇ ਇਕੱਠੇ ਹੋ ਕੇ, ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ, ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇੱਥੇ ਮਾੜਾ ਮੋਟਾ ਬੋਲ ਕੇ ਜਾਂ ਸ਼ਕਲ ਦਿਖਾ ਕੇ ਤੁਰ ਗਏ। ਇੱਥੇ ਰਾਤ ਨੂੰ ਪਹਿਰੇ ਹੀ ਲੋੜ ਹੈ, ਵੱਡੀ ਗੱਲ ਰਾਤ ਨੂੰ ਲੋੜ ਆ। ਰਾਤ ਨੂੰ ਕਿਸੇ ਵੇਲੇ ਵੀ ਇਹ ਧੜਾਂ ਲੈ ਕੇ ਚੜ ਸਕਦੇ ਆ ਸਾਡੇ ਤੇ ਆ ਕੇ। ਲੈ ਬੁਲੰਦ ਆਵਾਜ਼ ਦੇ ਵਿੱਚ ਜੈਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆਜੋ ਪੰਜਾਬੀ, ਹੁਣ ਮੋਰਚਾ ਤੁਹਾਨੂੰ ਉਡੀਕਦਾ। ਬੋਲੇ ਸੋ ਨਿਹਾਲ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਰਚਾ ਫਤਿਹ ਕਰਕੇ ਰਹਾਂਗੇ। ਆਓ ਜੀ ਸਿਰਸਾ ਸਾਹਿਬ ਆਓ, ਚੰਦ ਸ਼ਬਦ ਬਲਦੇਵ ਸਿੰਘ ਸਿਰਸਾ।
ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ। ਔਰ ਇਹਦੇ ਨਾਲ ਇੱਧਰ ਹਰਿਆਣਾ ਵੀ ਆ, ਹੋ ਸਕਦਾ ਕਿ ਦੋਵੇਂ ਸਰਕਾਰਾਂ ਜਿਹੜੀਆਂ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਹੈ। ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ 'ਚ ਸ਼ਹੀਦ ਹੁੰਦੇ ਨੇ, ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਜਾਂਦੇ ਨੇ। ਪਰ ਇੱਕ ਸਵਾਲ ਹੈ ਮੇਰਾ, ਜੇ ਕਿਤੇ ਉਸ ਟਾਈਮ ਦੇ ਉੱਤੇ ਛੋਟੇ ਸਾਹਿਬਜ਼ਾਦੇ ਸ਼ਹਾ ਸ਼ਹੀਦ ਸ਼ਹਾਦਤ ਨਾ ਦਿੰਦੇ, ਕੀ ਅੱਜ ਸਾਡੇ ਵਿੱਚ ਹੋਣਾ ਸੀ? ਜਵਾਬ ਮਿਲੇਗਾ ਨਹੀਂ।
ਤੇ ਫਿਰ ਹੁਣ ਰਹਿੰਦੀ ਦੁਨੀਆ ਤੱਕ ਉਹ ਸਾਹਿਬਜ਼ਾਦੇ ਇਸੇ ਹੀ ਉਮਰਾਂ 'ਚ ਰਹਿਣਗੇ। ਸੋ ਯਾਰ, ਤੁਸੀਂ ਉਹਨਾਂ ਦੇ ਵਾਰਸ ਜੇ, ਘਰਾਂ 'ਚ ਬੈਠੇ ਹੋ, ਤੁਹਾਨੂੰ ਬੇਨਤੀ ਆ ਵੀ ਆ ਜਾਓ, ਇੱਕ ਇੱਕ ਟਰਾਲੀ punjab 'ਚੋਂ, ਇੱਕ ਇੱਕ ਪਿੰਡ ਦੇ ਚੋਂ ਇੱਕ ਇੱਕ ਟਰਾਲੀ ਲੈ ਕੇ ਆ ਜਾਓ। ਹੁਣ ਤਾਂ ਵਿਹਲਾ ਟਾਈਮ ਆ, ਹੁਣ ਤਾਂ ਨਾ ਕਣਕ ਦੀ ਬਿਜਾਈ ਆ, ਨਾ ਝੋਨੇ ਦੀ ਕਟਾਈ ਆ, ਨਾ ਕੋਈ ਇੱਥੇ ਇਸ ਟਾਈਮ ਤੇ ਨਰਮੇ ਦੀ ਚੁਗਾਈ ਆ। ਹੁਣ ਤਾਂ ਵਿਹਲੇ ਜੇ ਤੇ ਆ ਜਾਓ। ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫ਼ਤਾ, ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰੋਜ਼ਾਨਾ। ਇੱਥੇ ਢਾਡੀ ਕੀਰਤਨ, ਸਵੇਰੇ ਵੀ ਇੱਕ ਢਾਡੀ ਜਥਾ, ਬੀਬੀ ਸੁਖਪਾਲ ਕੌਰ ਜੋ ਕਿ ਮਸ਼ਹੂਰ ਢਾਡੀ ਜਥਾ, ਉਹ ਸਵੇਰੇ ਇੱਥੇ ਆ ਰਹੇ ਨੇ। ਇਸੇ ਤਰ੍ਹਾਂ ਕੀਰਤਨੀ ਜਥੇ ਆ ਰਹੇ ਨੇ। ਆਹ ਮੀਡੀਆ ਤੇ ਕੋਈ ਕੋਈ ਫਿਲਮਾਂ ਨਹੀਂ ਸੀ, ਕੋਈ ਉਦੋਂ ਵੀਡੀਓ ਨਹੀਂ ਸੀ। ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਂਦਾ, ਉਹਦਾ ਵੀ ਜਿਹੜਾ ਉਹ ਉਹਦੀ ਵੀਡੀਓ ਬਣਦੀ ਆ, ਉਹਦੀਆਂ ਫੋਟੋਆਂ ਨੇ।